ਕੀ ਬੀਤੀਆਂ, ਆਪਾਂ ਵਿਸਤਾਰ ਨਾਲ ਦੱਸਣ ਦੀ ਕੋਸ਼ਿਸ਼ ਕਰਾਂਗੇ। ਰਾਜਨੀਤਿਕ ਜਾਲ ਇਹ ਹੁੰਦਾ ਜਿਹੜਾ ਵਿਛਾਇਆ ਜਾਂਦਾ ਕਿਸੇ ਖਿੱਤੇ ਨੂੰ ਕਾਬੂ ਕਰਨ ਲਈ, ਕਿਸੇ ਕੌਮ ਨੂੰ ਕਾਬੂ ਕਰਨ ਲਈ। ਸਾਡੇ ਵਾਅਦਿਆਂ ਤੋਂ ਮੁੱਕਰ ਕੇ ਜਿਹੜੇ ਵਾਅਦੇ ਕੀਤੇ ਸੀਗੇ, ਸਾਡੇ ਪੋਲੀਟੀਕਲ ਹੱਥ ਹੱਕ ਦੱਬ ਕੇ ਜੋ ਸਾਡੇ ਨਾਲ ਹੋਇਆ, ਪੂਰਾ ਪੂਰਾ ਐਕਸਪੈਰੀਮੈਂਟ ਕੀਤਾ ਸਾਨੂੰ ਗੁਲਾਮ ਰੱਖਣ ਦਾ, ਸਾਨੂੰ ਦਬਾ ਕੇ ਰੱਖਣ ਦਾ, ਸਾਡੀ ਧਰਤੀ ਨੂੰ ਆਪਣੇ ਕਾਬੂ ਹੇਠ ਰੱਖਣ ਦਾ। ਬਹੁਤ ਹੀ ਜ਼ਿਆਦਾ ਦੁਖਦਾਇਕ ਹੋਇਆ ਜੋ ਹਿੰਦੁਸਤਾਨ ਦੇ ਵਿੱਚ ਹੋਇਆ। ਉੱਨੀ ਸੌ ਇਕਤਾਲੀ ਦੀ ਦੀਆਂ ਰਿਪੋਰਟਾਂ ਨੇ ਅਹ ਅੰਗਰੇਜ਼ ਸਰਕਾਰ ਦੀਆਂ, ਉਹਦੇ ਚ ਸਾਡੀ ਆਬਾਦੀ ਉਸ ਟਾਈਮ ਚੌਂਤੀ ਪੁਆਇੰਟ ਤਿੰਨ ਮਿਲੀਅਨ ਸੀਗੀ। ਸਾਨੂੰ ਲਾਸ ਹੋਇਆ ਹਿੰਦੁਸਤਾਨ ਨੂੰ ਆਜ਼ਾਦ ਕਰਾਉਂਦੇ ਕਰਾਉਂਦੇ ਤੇ ਕਰਾਉਂਦੇ ਪੰਜਾਬ ਨੂੰ ਸੀ, ਤੇ ਹਿੰਦੁਸਤਾਨ ਸਾਡੇ ਨਾਲ ਧੱਕੇ ਨਾਲੇ ਬੰਨ੍ਹ ਦਿੱਤਾ ਗਿਆ। ਅੰਦਰ ਅੰਦਰ ਤਰਤਾਲੀ ਰਿਆਸਤਾਂ ਸੀਗੀਆਂ ਜਿਹੜੀਆਂ ਸਿੱਖ ਰਿਆਸਤਾਂ ਸੀਗੀਆਂ ਸਾਰੀਆਂ, ਜਿਨ੍ਹਾਂ ਨੂੰ
ਜੀ। ਪ੍ਰਾਈਮ ਟੂਡੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ। ਮੇਰੇ ਨਾਲ ਨੇ ਸਰਦਾਰ ਨਾਜ਼ਰ ਸਿੰਘ ਜੀ ਕਾਨਪੁਰਾ ਸਾਹਿਬ, ਅਸੀਂ ਉਹਨਾਂ ਦਾ ਸਵਾਗਤ ਕਰੀਏ ਜੀ। ਨਾਜ਼ਰ ਸਿੰਘ ਜੀ, ਜੀ ਆਇਆਂ ਨੂੰ।
ਜੈ ਜੀ, ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਗੱਲ ਕਰਾਂਗੇ ਜਿਹੜਾ ਸਾਡਾ ਪੰਜਾਬ ਦੀ ਪੰਜਾਬ ਸਿੰਘ ਕਿੱਥੇ ਖੜਾ, ਜੋ ਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਨਾਲ ਕੀ ਵਾਪਰੀ ਤੇ ਉਹਨਾਂ ਦੇ ਹਾਲਾਤ ਕੀ ਨੇ, ਕਿੱਥੇ ਖੜਾ ਪੰਜਾਬ ਸਿੰਘ। ਮੈਂ ਬੇਨਤੀ ਕਰਾਂ ਸਰਦਾਰ ਨਾਜ਼ਰ ਸਿੰਘ ਜੀ ਨੂੰ ਕਿ ਉਹ ਇੱਥੋਂ ਗੱਲ ਨੂੰ ਸ਼ੁਰੂ ਕਰਨ ਵੀ ਪੰਜਾਬ ਸਿੰਘ ਕਿੱਥੇ ਖੜਾ ਤੇ ਕਿੱਥੋਂ ਤੁਰਿਆ ਸੀ।
ਬਿਲਕੁਲ ਰਣਜੀਤ ਸਿੰਘ, ਤੁਸੀਂ ਜਿੱਥੇ ਜਿੱਥੇ ਸਾਨੂੰ ਆਰਥਿਕ ਤੌਰ ਤੇ ਔਰ ਪੋਲੀਟੀਕਲ ਤੌਰ ਤੇ ਅਹ ਸਾਡੇ ਤੇ ਬੰਦਸ਼ਾਂ ਲੱਗੀਆਂ ਹੋਈਆਂ ਨੇ। ਇੱਕ ਵਾਰ ਹੋਰ ਤੁਹਾਨੂੰ ਦੱਸਦਾ, ਜਦੋਂ ਧਰਮ ਯੁੱਧ ਮੋਰਚੇ ਤੋਂ ਬਾਅਦ ਸਾਡੇ ਪੰਜਾਬ ਦੇ ਇੱਕ ਇੱਕ ਇੱਥੇ ਵਿਸ਼ੇਸ਼ ਵਿਸ਼ੇਸ਼ ਕਾਨੂੰਨ ਸਾਡੇ ਤੇ ਲਾਗੂ ਕੀਤਾ ਗਿਆ, ਗੜਬੜਗ੍ਰਸਤ ਵਾਲਾ ਅਹ ਇਲਾਕਾ ਐਲਾਨ ਕੇ। ਉਹ ਕਾਨੂੰਨ ਸਾਡੇ ਤੇ ਅੱਜ ਵੀ ਅਹ ਕੰਮ ਕਰਦਾ। ਇਹ ਇੱਕ ਹਿੰਦੁਸਤਾਨ ਦੇ ਕਿਸੇ ਸੂਬੇ ਤੇ ਨਹੀਂ ਹੈਗਾ ਉਹ ਕਾਨੂੰਨ। ਸਾਡੇ ਤੇ ਗੜਬੜਗ੍ਰਸਤ ਵਾਲਾ ਇਲਾਕਾ ਲਾ ਕੇ ਉਹਦੇ ਤੇ ਬਹੁਤ ਜ਼ਿਆਦਾ ਅਧਿਕਾਰ ਜਿਹੜੇ ਫੋਰਸਾਂ ਨੂੰ ਜਾਂ ਪੋਲੀਟੀਕਲ ਲੋਕਾਂ ਨੂੰ ਦਿੱਤੇ ਗਏ ਨੇ। ਉਹ ਜਦੋਂ ਮਰਜ਼ੀ ਅਹ ਪਾਰਲੀਮੈਂਟ ਦੇ ਵਿੱਚ ਕੋਈ ਕਾਨੂੰਨ ਪਾਸ ਕਰਕੇ ਉਹਦੇ ਤਹਿਤ ਜਦ ਮਰਜ਼ੀ ਸਾਡੇ ਤੇ ਕੁਝ ਵੀ ਅਹ ਲਾਗੂ ਕਰ ਸਕਦੇ ਨੇ। ਜਿੱਥੇ ਸਾਡੀ ਆਰਥਿਕਤਾ ਤੇ ਪੋਲੀਟੀਕਲ ਤੌਰ ਤੇ ਨੁਕਸਾਨ ਹੋਇਆ ਜਾਂ ਸਾਡੇ ਸੂਬੇ ਦਾ ਜਿਹੜਾ ਵਿਸਤਾਰ ਹੋਣਾ ਸੀਗਾ, ਜਿਹੜਾ ਸਾਡਾ ਬਾਹਰ ਰਹਿ ਗਏ ਇਲਾਕੇ ਜਾਂ ਪਾਣੀਆਂ ਦਾ ਨੁਕਸਾਨ ਹੋਇਆ, ਉਹ ਤੋਂ ਬਾਅਦ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ, ਉਹ ਸਾਡਾ ਵੱਡਾ ਲਾਸ ਇਹਨਾਂ ਨੇ ਕੀਤਾ। ਸਾਨੂੰ ਹਰ ਫੀਲਡ ਦੇ ਵਿੱਚੋਂ ਬੈਕਫੁੱਟ ਤੇ ਕੀਤਾ। ਜੇ ਅਸੀਂ ਪੋਲੀਟੀਕਲ ਤੌਰ ਤੇ ਕਹੀਏ, ਇੰਡੀਆ ਲੈਵਲ ਤੇ ਸਾਨੂੰ ਬਿਲਕੁਲ ਬੈਕਫੁੱਟ ਤੇ ਕਰਤਾ। ਜੇ ਸਾਨੂੰ ਖੇਡਾਂ ਦੇ ਵਿੱਚ ਕਹੀਏ, ਸਾਨੂੰ ਬਿਲਕੁਲ ਖਤਮ ਕਰਤਾ। ਜੇ ਸਾਨੂੰ ਇੰਡਸਟਰੀਅਲ ਲੈਵਲ ਤੇ ਕਹੀਏ, ਵਿਸ਼ਲੇਸ਼ਣ ਦਾ ਕਰਕੇ ਦੇਖਣ ਸਾਡਾ ਅੱਜ ਸਿੱਖ ਕਿੱਥੇ ਖੜਾ ਹੈਗਾ। ਵੱਡਾ ਇੰਡਸਟਰੀਅਲ, ਕਿੱਡੀ ਕਿੱਡੀ ਇੰਡਸਟਰੀ ਹੁੰਦੀ ਸੀ, ਅੱਜ ਕਿੱਥੇ ਖੜੇ ਨੇ? ਕੀ ਕਹਿਣਾ, ਟਾਮਾ ਟੱਲਾ ਕੋਈ ਅਹ ਵਿਚਾਰਾ ਕੰਪਰੋਮਾਈਜ਼ ਕਰ ਕਰਕੇ ਜਾਂ ਕਿਸੇ ਨੂੰ ਹੋਰ ਨਾਲ ਦੂਜੇ ਬੰਦਿਆਂ ਨੂੰ ਰਲਾ ਰਲਾ ਕੇ ਉਹ ਮਾੜਾ ਮੋਟਾ ਕੰਮਕਾਰ ਕਰ ਰਹੇ ਨੇ ਉਹ, ਪਰ ਉਹ ਪੋਜੀਸ਼ਨ ਹੈ ਨੀ ਗੀ। ਸਾਨੂੰ ਸਾਰੇ ਚੋਂ, ਜਿਵੇਂ ਤੁਸੀਂ ਕਹਿੰਦੇ ਹੋ ਖੇਡਾਂ ਚੋਂ, ਕਦੇ ਇਹੋ ਜਿਹਾ ਸੀਗਾ ਸਾਡੇ ਕਿੰਨੇ ਕਿੰਨੇ ਅੱਠ ਅੱਠ ਦਸ ਦਸ ਖਿਡਾਰੀ ਸਾਡੇ ਹਾਕੀ ਦੇ ਵਿੱਚ ਹੁੰਦੇ ਸੀਗੇ ਜਦੋਂ ਗੋਲਡ ਮੈਡਲ ਲੈ ਕੇ ਆਉਂਦੇ ਹੁੰਦੇ ਸੀਗੇ। ਸਾਡੇ ਐਥਲੈਟਿਕ ਦੇ ਵਿੱਚ ਕਿੰਨਾ ਕਿੰਨੇ ਗੋਲਡ ਮੈਡਲ ਲੈ ਕੇ ਆਉਂਦੇ ਰਹੇ ਨੇ ਬਾਈ। ਜਦ ਤੋਂ ਸਾਡੇ ਹੁਣ ਹੁਣ ਤੁਸੀਂ ਦੇਖੋ, ਤੁਸੀਂ ਸਾਡੇ ਜਿਹੜੇ ਇੱਥੇ ਐਜੂਕੇਸ਼ਨ ਸਾਡੀ ਡਾਊਨ ਹੋਈ ਹੈ, ਤਾਂ ਹੀ ਸਾਨੂੰ ਬਾਹਰ ਨੂੰ ਪ੍ਰਵਾਸ ਕਰਨਾ ਪਿਆ। ਪਲੱਸ ਟੂ ਪਲੱਸ ਟੂ ਕਰ ਕਰਕੇ ਸਾਡੇ ਮੁੰਡੇ ਕੁੜੀਆਂ ਨੌਜਵਾਨ ਨੇ ਜਿਹੜੇ, ਉਹ ਕਿੰਨੇ ਬਾਹਰ ਨਿਕਲ ਗਏ, ਸਾਡੀਆਂ ਯੂਨੀਵਰਸਿਟੀਆਂ ਖਾਲੀ ਪਈਆਂ ਨੇ। ਉਹ ਤਾਂ ਕਰਕੇ ਨੇ ਭਰਾਵਾ, ਜੇ ਸਾਡੀ ਐਜੂਕੇਸ਼ਨ ਹੈ ਜਿਹੜੀ ਪੰਜਾਬ ਦੇ ਵਿੱਚ, ਉਹ ਉਹਦਾ ਕੋਈ ਮੁੱਲ ਹੀ ਨਹੀਂ ਹੈਗਾ। ਇੱਥੇ ਵੀ ਇਹ ਇਹ ਨਿਰਾਸ਼ ਹੋਈ ਪਈ ਆ ਸਾਰੀ ਕੌਮ, ਨੌਜਵਾਨੀ ਵੀ ਸਾਡੀ ਨਿਰਾਸ਼ ਹੋਈ ਪਈ ਆ। ਇਹ ਨਿਰਾਸ਼ਤਾ ਨੂੰ ਜਾਂ ਕੌਮ ਦੀ ਨਿਰਾਸ਼ਤਾ ਨੂੰ ਜਾਂ ਸਾਡੇ ਨੌਜਵਾਨੀ ਦੀ ਨਿਰਾਸ਼ਤਾ ਨੂੰ ਜਾਂ ਆਰਥਿਕਤਾ ਨੂੰ ਜਾਂ ਪੋਲੀਟੀਕਲ ਤੌਰ ਤੇ ਅਸੀਂ ਟੁੱਟੇ ਹੋਇਆਂ ਨੂੰ ਕਦੇ ਇਹਨਾਂ ਨੇ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਇਹਨਾਂ ਨੇ ਇਹਦੇ ਤੇ ਕਦੇ ਖੁੱਲ੍ਹ ਕੇ ਚਰਚਾ ਕੀਤੀ ਆ। ਇਹਦੇ ਦਾ ਮਤਲਬ ਇਹੀ ਆ ਰਣਜੀਤ ਸਿੰਘ ਕਿ ਹਜੇ ਵੀ ਅਹ ਸਾਡੀ ਕੌਮ ਦੇ ਉੱਤੇ ਬਹੁਤ ਜ਼ਿਆਦਾ ਖਤਰਾ ਮੰਡਰਾ ਰਿਹਾ, ਕਿਉਂਕਿ ਜਦੋਂ ਤੱਕ ਇਹ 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 ਸੱਚ ਨੂੰ ਕਬੂਲ ਨਹੀਂ ਕਰਕੇ ਵਿਸ਼ਲੇਸ਼ਣ ਨਹੀਂ ਕਰਦੀਆਂ ਸੈਂਟਰ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਜਾਂ ਸੈਂਟਰ ਦੇ ਉੱਤੇ ਰਾਜ ਕਰਦੀਆਂ ਏਜੰਸੀਆਂ ਜਾਂ ਜਿਹੜੀਆਂ ਪਾਰਟੀਆਂ ਨੇ, ਜਦੋਂ ਉਹ ਪੰਜਾਬ ਤੇ ਖੁੱਲ੍ਹ ਕੇ ਵਿਸ਼ਲੇਸ਼ਣ ਨਹੀਂ ਕਰਦੀਆਂ Truth Commsion ਵਾਂਗੂ, ਤਾਂ ਅਸੀਂ ਉਹ ਉਦੋਂ ਪਹਿਲਾਂ ਰਿਲੈਕਸ ਕਿਵੇਂ ਹੋ ਜਾਈਏ? ਰਿਲੈਕਸ ਕੌਮ ਉਦੋਂ ਹੋਊਗੀ ਜਦੋਂ ਇਹਨਾਂ ਨੇ ਸਾਰਾ ਕੁਝ ਕਬੂਲ ਕੀਤਾ ਜਿੰਨਾ ਆਪਾਂ ਨੇ ਦੱਸਿਆ। ਇਹ ਤਾਂ ਕੁਛ ਮਾਤਰ ਵੀ ਨੀਗਾ ਜਿਹੜਾ ਆਪਾਂ ਨੇ ਆਪਾਂ ਨੇ ਧੱਕੇ ਜਿਹੜੇ ਕੀਤੇ ਨੇ, ਬਿਲਕੁਲ ਨਜਾਇਜ਼ ਕੀਤੇ ਨੇ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਕੌਮ ਵਿਚਰਦੀ ਰਹੇ। ਉਹ ਵੱਡੇ ਵੱਡੇ ਦਰਬਾਰ ਸਾਹਿਬ ਤੇ ਹਮਲਾ ਤਾਂ ਉੱਤੇ ਚ ਕੁਛ ਵੀ ਨਹੀਂ ਹੋ ਸਕਦਾ। ਫਿਰ ਸਾਡੇ ਜੇ ਰਸਤਾ ਰੋਕਣਾ ਤਾਂ ਗੋਲੀਆਂ ਮਾਰ ਕੇ ਮਾਰ ਦੇਣਾ।
ਨਾਜ਼ਰ ਸਿੰਘ ਜੀ,
ਹਾਂਜੀ।
ਨਾਜ਼ਰ ਸਿੰਘ ਜੀ, ਪੰਜਾਬ ਦੇ ਵਿੱਚ ਜਿਹੜੇ ਇੱਕ ਪਾਸੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚੋਂ ਹੀ ਜਿਹੜੇ ਲੋਕ ਨੇ ਜਿੱਤ ਕੇ ਪਾਰਲੀਮੈਂਟ 'ਚ ਜਾਂਦੇ ਨੇ, ਜਦੋਂ ਤੱਕ ਵੋਟਾਂ ਦਾ ਸਮਾਂ ਹੁੰਦਾ ਉਹ ਲੋਕ ਪੰਜਾਬ ਦੇ ਹੁੰਦੇ ਨੇ, ਪੰਜਾਬ ਦੇ ਲੋਕਾਂ ਨਾਲ ਬੜੀ ਰਾਹ ਰਾਬਤਾ ਹੁੰਦੀ ਹੈ ਉਹਨਾਂ ਦੀ, ਬੜਾ ਵਿਸਤਾਰ ਪੂਰਵਕ ਉਹਨਾਂ ਦੀ ਮਿਲਣੀਆਂ ਹੁੰਦੀਆਂ ਨੇ, ਘਰਾਂ 'ਚ ਰੋਟੀਆਂ ਵੀ ਖਾਧੀਆਂ ਜਾਂਦੀਆਂ ਨੇ, ਚੁੱਲ੍ਹਿਆਂ ਚੱਕ ਚੱਕ ਕੇ ਪੱਕਦੀਆਂ ਰੋਟੀਆਂ ਵੀ ਖਾਧੀਆਂ ਜਾਂਦੀਆਂ ਨੇ, ਗਰੀਬਾਂ ਦੇ ਘਰਾਂ ਵਿੱਚ ਵੀ ਰੋਟੀਆਂ ਖਾਧੀਆਂ ਜਾਂਦੀਆਂ ਨੇ। ਤੇ ਫਿਰ ਮੁੜ ਕੇ ਜਦੋਂ ਉਹ ਪਾਰਲੀਮੈਂਟ ਪਹੁੰਚ ਜਾਂਦੇ ਆ, ਫਿਰ ਪੰਜਾਬ ਦੇ ਮੁੱਦਿਆਂ ਨੂੰ ਕਿਉਂ ਭੁੱਲ ਜਾਂਦੇ ਨੇ, ਜਾਂ ਪੰਜਾਬ ਨਾਲ ਹੋ ਰਹੇ ਵਿਤਕਰਿਆਂ ਨੂੰ ਆਵਾਜ਼ ਦੀ ਬੁਲੰਦ ਕਿਉਂ ਨਹੀਂ ਕਰਦੇ? ਕੋਈ ਬੰਦਾ ਪੰਜਾਬ ਦੀ ਗੱਲ ਨਹੀਂ ਕਰਦਾ ਹੈਗਾ, ਫਿਰ ਉਹ ਪੰਜਾਬ ਨਾਲ ਧੋਖਾ ਨਹੀਂ ਕਰ ਰਿਹਾ ਹੁੰਦਾ? ਤੁਹਾਨੂੰ ਨਜ਼ਰ ਨਹੀਂ ਪੈਂਦਾ ਵੀ ਇਹ ਪੰਜਾਬ ਦੇ ਲੋਕਾਂ ਨਾਲ ਵਾਅਦੇ ਕਰਕੇ ਮੁੜ ਕੇ ਉੱਥੇ ਜਾ ਕੇ ਸਿਰਫ ਪਾਰਲੀਮੈਂਟ 'ਚ ਬਹਿ ਕੇ ਹੀ ਆ ਕੇ ਮੁੜਿਆ, ਸੌਂ ਕੇ ਮੁੜੇ ਆਉਂਦੇ ਨੇ ਬਹੁਤੇ ਜਿਹੜੇ।
ਇਹ ਰਣਜੀਤ ਸਿੰਘ ਜੀ, ਜਿਵੇਂ ਹੁਣ ਮੰਨ ਲਓ ਵੀ ਆਪਾਂ ਚੰਨੀ ਦੀ ਗੱਲ ਕਰਦੇ ਹਾਂ, ਕਈ ਵਾਰ ਚਲੋ ਗੱਲ ਕਰ ਦਿੰਦਾ ਵਕਤੀ ਤੌਰ ਤੇ ਜਿਹੜਾ ਕੋਈ ਵੱਡੀ ਸਮੱਸਿਆ ਹੁੰਦੀ ਹੈ, ਪਰ ਮੈਂ ਇੱਥੇ ਇੱਕ ਗੱਲ ਇਹੀ ਕਹਿਣੀ ਚਾਹਾਂਗਾ ਰਣਜੀਤ ਸਿੰਘ ਜੀ, ਪਰ ਇਹਨਾਂ ਦਾ ਇੱਥੇ ਨਾ ਪੋਲੀਟੀਕਲ ਮਕਸਦ ਛੁਪਿਆ ਹੁੰਦਾ। ਜਦੋਂ ਕੋਈ ਮਾੜੀ ਮੋਟੀ ਇਹ ਪਾਰਲੀਮੈਂਟ ਦੇ ਵਿੱਚ ਜਾਂ ਪ੍ਰੈਸ ਦੇ ਵਿੱਚ ਕੋਈ ਗੱਲ ਕਰਦੇ ਆ ਸਿੱਖਾਂ ਨਾਲ ਕੋਈ ਮਸਲੇ ਸੰਬੰਧਿਤ ਮਸਲੇ ਨਾਲ, ਇਹ ਕੋਈ ਜ਼ਿਆਦਾ ਵੱਡੀ ਗੱਲ ਵੀ ਨਹੀਂ ਹੁੰਦੀ ਹੈਗੀ, ਕਿਉਂਕਿ ਪੋਲੀਟੀਕਲ ਲਾਹਾ ਲੈਣ ਲਈ ਤੁਸੀਂ ਦੇਖਿਆ ਹੋਣਾ ਉਸ ਤੋਂ ਬਾਅਦ ਚੰਨੀ ਤੋਂ ਜਦੋਂ ਚੰਨੀ ਨੇ ਇਹ ਗੱਲ ਕੀਤੀ ਆ ਤਾਂ ਸੋਸ਼ਲ ਮੀਡੀਆ ਦੇ ਵਿੱਚ ਸਿੱਖਾਂ ਨੇ ਉਹਨੂੰ ਕਿੰਨਾ ਉਭਾਰਿਆ। ਗੱਲ ਕੋਈ ਜ਼ਿਆਦਾ ਖਾਸ ਵੀ ਨਹੀਂ ਹੈਗੀ ਤੇ ਚਲੋ ਵਧੀਆ ਗੱਲ ਚੱਕੀ ਆ, ਪਰ ਪੋਲੀਟੀਕਲ ਮਕਸਦ ਜ਼ਿਆਦਾ ਹੈਗਾ। ਉਸ ਤੋਂ ਬਾਅਦ ਇਹਦੀ ਪਾਰਟੀ ਨੇ ਜਿਹੜਾ ਗੱਲ ਚੱਕੀ ਹੈ ਇੰਨੀ ਕੁ ਗੱਲ ਤੇ, ਤੇ ਉਹ ਜਿਹੜੀ ਇਹਦੀ ਪਾਰਟੀ ਆ ਇਹ ਉੱਨੀ ਸੌ ਸੰਤਾਲੀ ਤੋਂ ਹੀ ਸੋਚ ਉਹੀ ਸਾਂਭੀ ਬੈਠੀ ਹੈਗੀ ਆ। ਮੈਂ ਇੱਥੇ ਇੱਕ ਤੁਹਾਨੂੰ ਗੱਲ ਹੋਰ ਦੱਸਾਂ, ਇਹ ਜਿਹੜੀ ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨਹੀਂ ਟੁੱਟਿਆ ਹੈਗਾ, ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਵੀ ਟੁੱਟਿਆ ਇੱਕ ਵਾਰ ਬਹੁਤ ਬੁਰੀ ਤਰ੍ਹਾਂ ਦੇ ਨਾਲ, ਜਦੋਂ ਤਾਰਾ ਸਿੰਘ ਆਪਣੇ ਸਿੱਖਾਂ ਨੂੰ ਅਹਿਸਾਸ ਹੋਇਆ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਸਾਡੇ ਨਾਲ ਧੱਕਾ ਹੋ ਗਿਆ, ਤਾਂ ਇਸੇ ਇਸੇ ਕਾਂਗਰਸ ਨੇ, ਇਸੇ ਨਹਿਰੂ ਨੇ, ਇਹਦੇ ਨਹਿਰੂ ਨੇ, ਇਸੇ ਕਾਂਗਰਸ ਦੇ ਪ੍ਰਧਾਨ ਨੇ ਉਸ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਸੀਗੇ ਉਹਨਾਂ ਨੂੰ ਖਰੀਦਿਆ, ਉਹਨਾਂ ਨੂੰ ਲਾਲਚ ਦਿੱਤੇ, ਉਹਨਾਂ ਨੂੰ ਅਸੈਂਬਲੀ ਦੀਆਂ ਤੇ ਪਾਰਲੀਮੈਂਟ ਦੀਆਂ ਟਿਕਟਾਂ ਦੇ ਕੇ ਨਵਾਜਿਆ।
ਜੀ।
ਜਦੋਂ ਉਸ ਟਾਈਮ ਤਕਰੀਬਨ ਮੈਂ ਕਹਿ ਸਕਦਾ ਵੀ ਅੱਸੀ ਨੱਬੇ ਪਰਸੈਂਟ ਅਕਾਲੀ ਦਲ ਦਾ ਸਾਰਾ ਜਿਹੜੀ ਕਰੀਮ ਸੀਗੀ ਉਹ ਕਾਂਗਰਸ ਨੇ ਖਿੱਚੀ। ਉੱਥੇ ਉਹਨਾਂ ਨੂੰ ਫੁਸਲਾਇਆ ਵੀ ਆਪਾਂ ਤਾਂ ਆਜ਼ਾਦ ਹੋ ਗਏ, ਹੁਣ ਅਕਾਲੀ ਦਲ ਦੀ ਕੀ ਲੋੜ ਹੈਗੀ, ਹੁਣ ਆਪਾਂ ਤੁਸੀਂ ਵੱਡੀ ਪਾਰਟੀ ਆ ਸਾਡੀ, ਆਓ ਤੁਹਾਨੂੰ ਅਸੀਂ ਅਹ ਪਾਰਲੀਮੈਂਟ ਮੈਂਬਰ ਬਣਾਉਂਦੇ ਆ, ਤੁਹਾਨੂੰ ਵਿਧਾਨ ਸਭਾ ਦੇ ਵਿੱਚ ਲੈ ਕੇ ਜਾਂਦੇ ਆ, ਤੁਸੀਂ ਆਪਣਾ ਰਾਜ ਕਰੋ ਫਲਾਣ। ਉਹ ਇਹ ਉਦੋਂ ਤੋਂ ਹੀ ਡੇਰੇ ਡੋਰੇ ਨੇ ਜਿਹੜੇ ਉਹ ਪਾਉਣੇ ਸ਼ੁਰੂ ਕੀਤੇ ਗਏ ਨੇ। ਸਾਰਿਆਂ ਨਾਲੋਂ ਵੱਡੀ ਕਮਜ਼ੋਰੀ ਚਲੋ ਉਸ ਟਾਈਮ ਦੇ ਸਿੱਖ ਲੀਡਰਾਂ ਦੀ ਸੀਗੀ, ਆਪਣੀ ਕੌਮ ਦੇ ਨਾਲ ਖੜਦੇ, ਸ਼੍ਰੋਮਣੀ ਅਕਾਲੀ ਦਲ ਨਹੀਂ ਤੋੜਨਾ ਸੀਗਾ, ਤੋੜਨਾ ਦੇਣਾ ਸੀਗਾ। ਜਿਹੜੇ ਅੱਜ ਇਹ ਕਾਂਗਰਸ ਦੇ ਚੰਨੀ ਦੀ ਛੋਟੀ ਜਿਹੀ ਗੱਲ ਤੇ ਐਡਾ ਵਿਰੋਧ ਕਰਨ ਲੱਗੇ ਹੋਏ ਨੇ ਵੀ ਹਾਏ ਬੂ ਪਾ ਲਿਆ, ਵੀ ਸਿੱਖਾਂ ਦੀ ਪਤਾ ਨਹੀਂ ਕੀ ਗੱਲ ਕਰਤੀ, ਪਤਾ ਨਹੀਂ ਇਹ ਸਿੱਖਾਂ ਨੂੰ ਰਾਜ ਲੈ ਕੇ ਦੇ ਦੂ ਜਾਂ ਵੱਡਾ ਅਧਿਕਾਰ ਲੈ ਕੇ ਦੇ ਦੂ ਜਾਂ ਡੈਮ ਦੇ ਦੂ ਜਾਂ ਪੰਜਾਬੀ ਕੋ ਨਹੀਂ ਨਹੀਂ, ਇਹ ਵਕਤੀ ਤੌਰ ਤੇ ਅਹ ਫਾਇਦੇ ਲੈਣ ਵਾਲੀਆਂ ਗੱਲਾਂ ਨੇ। ਇਹਨਾਂ ਦੀ ਪਾਰਟੀ ਹੈ ਜਿਹੜੀ ਸੋਚ ਦਿਖਾਈ ਆ ਉਹ ਉੱਨੀ ਸੌ ਸੰਤਾਲੀ ਤੋਂ ਹੀ ਕਾਂਗਰਸ ਕਾਂਗਰਸ ਨੇ ਜੇ ਉੱਨੀ ਸੌ ਸੰਤਾਲੀ ਤੋਂ ਹੀ ਇਹ ਇਹ ਸੋਚ ਸਾਂਭੀ ਹੋਈ ਹੈ ਸਿੱਖਾਂ ਦੇ ਖਿਲਾਫ।
ਪੰਜਾਬ ਦੇ ਪਾਣੀ ਨੇ ਜਿਹੜੇ ਜੇ ਇਸ ਦਰਮਿਆਨ ਜਦੋਂ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਪਾਣੀ, ਪੰਜਾਬ 'ਚ ਬਹੁਤ ਜ਼ਿਆਦਾ ਪਾਣੀ ਸੀਗਾ, ਦਰਿਆ ਹਮੇਸ਼ਾ ਭਰ ਕੇ ਜਾਂਦੇ ਸੀ। ਕਦੇ ਤੁਸੀਂ ਨਹੀਂ ਸੁਣਿਆ ਹੋਣਾ, ਮੈਂ ਤਾਂ ਆਪਣੀ ਉਮਰ ਦੇ ਹੁਣ ਤੱਕ ਉਮਰ ਦੇ ਵਿੱਚ ਤੱਕ ਨਹੀਂ ਸੁਣਿਆ ਸੀਗਾ ਵੀ ਉਸ ਵੇਲੇ ਦਰਮਿਆਨ ਜਿਹੜੀ ਸੀਗੀ ਹੜ੍ਹ ਆਉਂਦੇ ਸੀਗੇ, ਤੇ ਕੁਝ ਸਮੇਂ ਤੋਂ ਬਾਅਦ ਪੰਜਾਬ ਦੇ ਵਿੱਚ ਪਾਣੀ ਇੱਥੇ ਘਟਿਆ, ਪੰਜਾਬ ਦੇ ਲੋਕਾਂ ਨੂੰ ਉਹਦੀ ਵਰਤੋਂ ਕਰਨ ਦੇ ਹੁਕਮ ਨਹੀਂ ਹੈਗਾ, ਤੇ ਨਹਿਰਾਂ ਦਾ ਵੀ ਰੌਲਾ ਪੈਂਦਾ ਤੇ ਪਾਣੀ ਦਾ ਦੂਜੇ ਸੂਬਿਆਂ ਨੂੰ ਜਾਣ ਦਾ ਵੀ ਰੌਲਾ ਪੈਂਦਾ। ਉਸ ਦਰਮਿਆਨ ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਜ਼ਿਆਦਾ ਵੱਧ ਗਈ ਆ, ਕੀ ਮੀਂਹ ਜ਼ਿਆਦਾ ਪੈਣ ਲੱਗ ਪਏ ਜਾਂ ਕੋਈ ਇਹਦੇ ਪਿੱਛੇ ਵੀ ਤੁਸੀਂ ਸਾਜ਼ਿਸ਼ ਦੇਖਦੇ ਹੋ ਪੰਜਾਬ ਦੇ ਲੋਕਾਂ ਨੂੰ ਕਮਜ਼ੋਰ ਕਰਨ ਨਾਲ ਕੋਈ ਇੱਦਾਂ ਦਾ ਕੋਈ ਤੁਸੀਂ ਸੋਚ ਇਹਦੇ ਕਿਵੇਂ ਦੇਖਦੇ ਹੋ ਤੁਸੀਂ ਜੀ ਨੂੰ ਇਸ ਕੜੀ ਦੇ ਤਹਿਤ?
ਇਹ ਰਣਜੀਤ ਸਿੰਘ ਦਾ ਇਹ ਇਹ ਇੱਥੇ ਕੁਦਰਤ ਕੁਦਰਤ ਦੇ ਜਿਹੜੇ ਨਿਯਮ ਨੇ ਇੱਥੇ ਉਹ ਅਸੀਂ ਤੋੜੇ ਨੇ, ਉਹਨਾਂ ਦਾ ਕਾਰਨ ਬਣਿਆ। ਜਿਹੜੇ ਕੁਦਰਤੀ ਵਹਾਅ ਸੀਗੇ, ਬੜੀਆਂ ਬੜੀਆਂ ਨਹਿਰਾਂ ਬਣਾ ਕੇ ਜਿਹੜੀਆਂ ਬਾਹਰ ਨੂੰ ਭੇਜੀਆਂ ਨੇ ਇਹਨਾਂ ਨੇ ਜਾਂ ਬੰਨ ਲਾਏ ਨੇ, ਉਹ ਕੁਦਰਤੀ ਵਹਾਅ ਸੀਗੇ ਜਿਹੜੇ ਉਹ ਰੁਕ ਗਏ ਨੇ ਤੇ ਪਾਣੀ ਜਿਹੜਾ ਆਪਣੇ ਆਪ ਬਾਹਰ ਨਿਕਲਦਾ ਸੀਗਾ ਉੱਥੇ ਬੰਨ ਲਾ ਕੇ, ਜਿਵੇਂ ਹੁਣ ਪਾਕਿਸਤਾਨ ਵਾਲੀ ਸਾਈਡ ਜਾਂਦਾ ਸੀਗਾ, ਚਲੋ ਸ਼ਿਪ ਦੇ ਪਾਸੇ ਨੂੰ ਜਾਣਾ ਹੁੰਦਾ, ਠੀਕ ਨੀ ਗੱਲ, ਉੱਥੇ ਬੰਨ ਲਾ ਤੇ ਉੱਥੇ ਫਾਟਕ ਲਾ ਤੇ ਜਦੋਂ ਕਿਤੇ ਮਜਬੂਰੀ ਹੁੰਦੀ ਹੈ ਜਦ ਖੋਲ੍ਹਦੇ ਨੇ।
ਜੀ ਜੀ
ਜਿਹਦੇ ਜਦੋਂ ਕੋਈ ਕੁਦਰਤੀ ਵਹਾਅ ਦੇ ਨਾਲ ਨਾਲ ਦੀ ਨਾਲ ਦਰਿਆਵਾਂ ਦੇ ਵਿੱਚ ਨਿਕਲੀ ਜਾਂਦਾ ਹੁੰਦਾ ਪਾਣੀ, ਫਿਰ ਹੜ੍ਹ ਨਹੀਂ ਆਉਂਦੇ ਹੁੰਦੇ। ਜਿੱਥੇ ਨਾ ਘੱਟ ਪਾਣੀ ਦੇ ਦਰਿਆ ਹੋਣ, ਸਾਡਾ ਤਾਂ ਜਿਹੜਾ ਪੰਜਾਬ ਹੈ ਇਹ ਹਾਇਓ ਪਾਣੀਆਂ ਦੇ ਨਾਂ ਤੇ ਨਾਂ ਹੈਗਾ, ਠੀਕ ਨੀ ਗੱਲ, ਪੰਜ ਦਰਿਆਵਾਂ ਦੀ ਧਰਤੀ ਹੈਗੀ ਆ ਇਹ, ਤੇ ਇਹ ਇਹ ਇੱਥੇ ਤਾਂ ਪਾਣੀਓ ਪਾਣੀ ਆ ਤਕਰੀਬਨ, ਪਾਣੀ ਦਾ ਇਹ ਤੇ ਵਹਾਅ ਹੈ ਜਿਹੜਾ ਕੁਦਰਤੀ, ਉਹ ਉਹਨੂੰ ਡਿਸਟਰਬ ਕੀਤਾ ਗਿਆ, ਇਸ ਕਰਕੇ ਹੜ੍ਹਾਂ ਦਾ ਮਾਰ ਜਿਹੜੀ ਆ ਉਹ ਸਾਨੂੰ ਝੱਲਣੀ ਪੈਂਦੀ ਆ ਪੰਜਾਬ ਨੂੰ।
ਜੀ
ਤੇ ਕਈ ਸੂਬਿਆਂ ਦੇ ਵਿੱਚ ਜਿੱਥੇ ਘੱਟ ਪਾਣੀ ਹੁੰਦਾ ਕੁਦਰਤੀ, ਉੱਥੇ ਚੱਲ ਜਾਂਦੇ ਹੁੰਦੇ ਨੇ ਬੰਨ, ਉੱਥੇ ਬੰਨ ਲਾ ਕੇ ਕੰਟਰੋਲ ਕਰਕੇ ਨਹਿਰਾਂ ਬਣਾ ਕੇ ਦਿੱਤਾ ਜਾਂਦਾ ਹੁੰਦਾ ਪਾਣੀ। ਪਰ ਸਾਡੇ ਜੇ ਤੁਸੀਂ ਸਾਰੇ ਪੰਜਾਬ ਦੇ ਵਿੱਚ ਨਹਿਰਾਂ ਦਾ ਨਕਸ਼ਾ ਦੇਖੋਗੇ ਜਾਂ ਹੋਰ ਦੇਖੋਗੇ, ਜਿਹੜੇ ਕੁਦਰਤੀ ਵਹਾਅ ਨੇ ਉਹਦੇ 'ਚ ਰੁਕਾਵਟਾਂ ਉਹਨਾਂ ਨੇ ਪੈਦਾ ਕੀਤੀਆਂ ਨੇ।
ਹਾਂਜੀ
ਤੇ ਆਹ ਪਿੱਛੇ ਤੁਸੀਂ ਦੇਖਿਆ ਹੋਣਾ ਜਦੋਂ ਸਾਡੇ ਹੜ੍ਹ ਆਇਆ ਪਿਛਲੇ ਸਾਲ ਅਹ ਮਾਝੇ ਦੁਆਬੇ ਦੇ ਵਿੱਚ, ਤੇ ਜਦੋਂ ਉੱਥੇ ਲੋਕਾਂ ਨੇ ਬਹੁਤ ਰੌਲਾ ਪਾਇਆ ਸੋਸ਼ਲ ਮੀਡੀਆ ਤੇ ਵੀ, ਸਾਡੇ ਪੰਜਾਬੀ ਪ੍ਰੈਸ ਨੇ ਵੀ, ਉਹ ਜਿਹੜੇ ਨਹਿਰਾਂ ਜਾਂਦੀਆਂ ਨੇ ਰਾਜਸਥਾਨ ਨੂੰ, ਉਹ ਸੁੱਕੀਆਂ ਪਈਆਂ ਸੀਗੀਆਂ।
ਜੀ।
ਦੇਖੋ ਜਦੋਂ ਤਾਂ ਸਾਡੇ ਕੋਲੋਂ ਸਾਨੂੰ ਲੋੜ ਹੁੰਦੀ ਆ ਪਾਣੀ ਦੀ ਸੁੱਕ ਪੱਕੇ 'ਚ, ਫਿਰ ਤਾਂ ਉਹ ਫੁੱਲ ਚੱਲਦੀਆਂ ਨੇ। ਜਦੋਂ ਪੰਜਾਬ ਡੁੱਬਦਾ ਪਏਗਾ ਤੇ ਫਿਰ ਉੱਥੇ ਕਹਿੰਦੇ ਨੇ ਗਾਰ ਜਾਂਦੀ ਆ ਤੇ ਉਹ ਬੰਦ ਹੋ ਜਾਣਗੀਆਂ ਜੇ ਅਸੀਂ ਇਹ ਪਾਣੀ ਉੱਧਰ ਭੇਜਿਆ। ਇਹ ਪਾਣੀ ਜਦੋਂ ਮਾਰਨਾ ਹੈ ਕਿ ਤਾਂ ਪੰਜਾਬ ਨੂੰ ਛੱਡ ਦਿਓ, ਜਦੋਂ ਸਾਨੂੰ ਚਾਹੀਦਾ ਫਿਰ ਪੰਜਾਬ ਪਿਆ ਮਰੇ। ਇਹ ਬਾਈ ਇਹ ਜਿਹੜੀ ਕੁਦਰਤ ਨਾਲ ਖਿਲਵਾੜ ਕੀਤਾ ਜਾਂ ਪੰਜਾਬ ਨਾਲ ਖਿਲਵਾੜ ਕੀਤਾ, ਇਹ ਇਹ ਸਾਨੂੰ ਮਾਰਾਂ ਪੰਜਾਬ ਨੂੰ ਇਹ ਪੈਂਦੀਆਂ ਨੇ। ਸਾਡਾ ਬਾਲੀ ਵਾਰਸ ਕੋਈ ਨਹੀਂ ਹੈਗਾ, ਨਾ ਸੈਂਟਰ ਹੈ, ਨਾ ਸਾਡੇ ਆ ਪਾਰਟੀ ਹੁਣ ਓਰੀਜਨਲ ਹੈਗੀ ਕੋਈ ਜਿਹੜੀ ਸਾਡੀ ਆਵਾਜ਼ ਚੱਕੇ ਜਾਂ ਸਾਡਾ ਸੰਘਰਸ਼ ਕਰੇ। ਅਸੀਂ ਬਾਲੀ ਵਾਰਸ ਇਸ ਟਾਈਮ ਹੈਗੇ ਆ, ਹੁਣ ਸਾਡਾ ਗੁਰੂ ਬਾਲੀ ਹੈਗਾ। ਅੱਗੇ ਦੇਖੋ ਕੀ
ਤੁਸੀਂ ਗੱਲ ਪਾਰਟੀ ਦੀ ਕੀਤੀ ਹੈ ਜੀ। ਅਕਾਲੀ ਦਲ ਪੰਜਾਬ ਦੇ ਵਿੱਚ ਇੱਕ ਵੱਡੀ ਖੇਤਰੀ ਪਾਰਟੀ ਸੀਗੀ, ਤੇ ਅੱਜ ਵੀ ਜਿਹੜੇ ਕੋਈ ਅੱਸੀ ਨੱਬੇ ਸਾਲ ਦਾ ਬਜ਼ੁਰਗ ਬੈਠਾ ਹੋਵੇ ਨਾ, ਜਿਹਨੂੰ ਵੋਟ ਪਾਉਣ ਲਿਜਾਇਆ ਜਾਂਦਾ, ਤਾਂ ਉਹ ਉਹੀ ਗੱਲ ਕਰਦਾ ਵੀ ਮੈਂ ਬਾਬੇ ਨਾਨਕ ਦੀ ਤੱਕੜੀ ਤੇ ਮੋਹਰ ਲਾਉਣੀ ਆ। ਪਰ ਇਸ ਦੌਰਾਨ ਚੱਲਦੇ ਹੋਏ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਜਿਹੜਾ ਵਿਗੜਿਆ ਸੀ ਬੀਤੇ ਸਮੇਂ ਦੌਰਾਨ, ਉੱਨੀ ਸੌ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਦੀ ਗੱਲ ਕਰ ਲਈਏ, ਉੱਥੋਂ ਜਦੋਂ ਕੁਛ ਥਾਪੇ ਹੋਏ ਜਿਹੜੇ ਵਿਅਕਤੀ ਸੀਗੇ ਪੰਜਾਬ ਦੇ ਵਿੱਚ ਖੜ੍ਹੇ, ਸਪੋਰਟ ਕੀਤੀ ਜਿਹਨਾਂ ਨੂੰ ਕੇਂਦਰ ਦੀ ਸੀ ਜਾਂ ਭਾਵੇਂ ਕਿਸੇ ਸਰਕਾਰ ਦੀ ਸੀਗੀ, ਉਹ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜੋ ਅੱਜ ਮਾਹੌਲ ਪੈਦਾ ਹੋਇਆ ਨਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀਆਂ ਹੋਈਆਂ ਨੇ, ਅੱਜ ਤੱਕ ਉਹਦਾ ਕੋਈ ਇਨਸਾਫ ਸਿੱਖਾਂ ਨੂੰ ਨਹੀਂ ਮਿਲਿਆ। ਤੇ ਇਸੇ ਤਰ੍ਹਾਂ ਉਸ ਵੇਲੇ ਵੀ ਇੱਕ ਅਖੌਤੀ ਸੰਤ ਸੀ ਕੋਈ, ਉਹ ਜਿਹੜਾ ਸਾਰੇ ਜਾਣਦੇ ਆ, ਤੇ ਉਹਨੂੰ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਪੋਥੀ ਦੱਸਦਾ ਸੀਗਾ ਤੇ ਆਪ ਗੁਰਗਿਆਨ ਦੀਆਂ ਗੱਲਾਂ ਕਰਦਾ ਸੀ। ਉਸ ਦਰਮਿਆਨ ਜਿਹੜੇ ਆਪਣੀ ਜਥੇਬੰਦੀਆਂ ਵੱਲੋਂ ਇੱਕ ਸ਼ਾਂਤਮਈ ਜਿਹੜਾ ਸੰਘਰਸ਼ ਵਿੱਢਦੇ ਹੋਏ ਇੱਕ ਜਲੂਸ ਕੱਢਿਆ ਗਿਆ ਸੀਗਾ। ਅੱਜ ਦਾ ਜਲੂਸ ਨੂੰ ਮਾੜਾ ਗਿਣਿਆ ਜਾਂਦਾ, ਪਰ ਜਲੂਸ ਕਿਸੇ ਵੇਲੇ ਗੁਰੂ ਸਾਹਿਬ ਉਹਨਾਂ ਦੇ ਦਰਮਿਆਨ ਜਿਹੜੇ ਵਧੀਆ ਚੀਜ਼ ਨੂੰ
ਬਿਲਕੁਲ ਬਿਲਕੁਲ ਹੈ ਜਲੂਸ ਤੇ ਆਪਣੇ ਆਪਾਂ ਇੱਜ਼ਤ ਇੱਜ਼ਤ ਵਾਲਾ ਸ਼ਬਦ ਹੈ ਜਲੂਸ ਹੈ ਜਿਹੜਾ।
ਹਾਂ ਇੱਜ਼ਤ ਵਾਲਾ ਸ਼ਬਦ ਸੀਗਾ, ਉਦੋਂ ਕਿਹਾ ਜਾਂਦਾ ਸੀਗਾ। ਤੇ ਉਸ ਸਿਰਫ ਇਹ ਇਸੇ ਕਾਰਨ ਸੀਗਾ ਵੀ ਉਹਨਾਂ ਨੂੰ ਸਰਕਾਰ ਦੇ ਕੰਨਾਂ 'ਤੇ ਗੱਲ ਪਵੇ ਵੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਉਹ ਬੰਦਾ ਜਿਹੜਾ ਇੱਕ ਵਿਸ਼ੇਸ਼ ਬੰਦਾ ਉਹ ਜਿਹੜਾ ਵਿਰੁੱਧ ਬੋਲਦਾ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਉਹਨੂੰ ਰੋਕਣਾ ਚਾਹੀਦਾ। ਪਰ ਉਹਦੇ ਮੁਕਾਬਲੇ ਸਿੱਖਾਂ ਨੂੰ ਕੀ ਮਿਲਿਆ? ਗੋਲੀਆਂ ਮਿਲੀਆਂ, ਜਿਹਦੇ ਵਿੱਚ ਤੇਰਾਂ ਦੇ ਕਰੀਬ ਜਿਹੜੇ ਸਿੱਖ ਸੀਗੇ, ਸਿੰਘ ਸ਼ਹੀਦ ਹੋ ਗਏ ਸੀਗੇ। ਉਸ ਤੋਂ ਬਾਅਦ ਫਿਰ ਜਿਹੜਾ ਧਰਮ ਯੁੱਧ ਮੋਰਚਾ ਜਿਹੜਾ ਅਨੰਦਪੁਰ ਦਾ ਮਤਾ ਵਿੱਚ ਹੀ ਆਇਆ, ਉਹ ਸਾਰਾ ਉਸ ਤੋਂ ਬਾਅਦ ਹੀ ਵਿੱਢਿਆ ਗਿਆ। ਉਸ ਤੋਂ ਬਾਅਦ ਤੁਸੀਂ ਸਾਰੇ ਜਾਣਦੇ ਹੋ ਵੀ ਪੰਜਾਬ ਵਿੱਚ ਕੀ ਕੀ ਹੋਇਆ ਸੀਗਾ। ਉਹਦੇ ਜਿਹੜੇ ਅਲਫਾਜ਼ ਨੇ, ਉਹਦੇ ਲਫ਼ਜ਼ ਨੇ, ਮੈਂ ਤੁਹਾਡੇ ਮੂੰਹ ਸੁਣਨਾ ਚਾਹੁੰਦਾ।
ਅਹ ਦੇਖੋ ਜੀ, ਮੈਂ ਤਾਂ ਇੱਥੇ ਹੀ ਗੱਲ ਕਰਦਾ ਜਿੰਨੇ ਸਾਡੇ ਨਾਲ ਧੱਕੇ ਹੋਏ ਨੇ। ਪਹਿਲਾਂ ਸਾਰਿਆਂ ਨਾਲੋਂ ਵੱਡਾ ਧੱਕਾ ਇੱਕ ਹੋਰ ਵੀ ਹੋਇਆ ਉੱਨੀ ਸੌ ਪੰਜਾਹ ਦੇ ਵਿੱਚ, ਜਦੋਂ ਸੰਵਿਧਾਨ ਬਣਿਆ, ਉਹਦੇ 'ਚ ਸਾਨੂੰ ਕੇਸਾਧਾਰੀ ਹਿੰਦੂ ਤਬਕੇ ਦੇ ਵਿੱਚ ਰੱਖਿਆ ਗਿਆ। ਇਹ ਇਹ ਵੀ ਸੱਚਾਈ, ਕੌੜੀ ਇੱਕ ਸੱਚਾਈ ਹੈਗੀ ਆ, ਕੋਈ ਕਬੂਲੇ ਨਾ ਕਬੂਲੇ, ਸਾਨੂੰ ਵੱਖਰੀ ਸਿੱਖ ਕੌਮ ਦਾ ਦਰਜਾ ਹਿੰਦੁਸਤਾਨ ਦੇ ਸੰਵਿਧਾਨ ਦੇ ਵਿੱਚ ਬਿਲਕੁਲ ਨਹੀਂ ਹੈਗਾ। ਫੇਰ ਉੱਥੇ ਹੀ ਉੱਥੋਂ ਹੀ ਇਹ ਸਾਰੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿੰਨੇ ਵੀ ਡੇਰੇ ਨੇ, ਇਹ ਇੱਥੇ ਤੱਕ ਵੀ ਹੈਗਾ ਡੇਰੇ ਨੇ ਜਿਹੜੇ, ਇਹਨਾਂ ਨੂੰ ਸੈਂਟਰ ਦੇ ਫੰਡ ਵੀ ਆਉਂਦੇ ਰਹੇ ਨੇ, ਸਿਰਫ ਇਸ ਕਰਕੇ ਵੀ ਜਿਹੜੀ ਸਿੱਖ ਸੋਚ ਆ ਜਿਹੜੀ ਇਹਨੂੰ ਖੋਰਾ ਲੱਗਦਾ ਰਹੇ। ਉਸੇ ਦੇ ਵਿੱਚ ਸੌਦਾ ਸਾਧ ਵੀ ਪੈਦਾ ਹੋਇਆ, ਉਸੇ ਦੇ ਵਿੱਚ ਅਹ ਜਿਵੇਂ ਕਹਿੰਦੇ ਨੇ ਬਾਦਲਾਂ ਨੂੰ ਉਹਨਾਂ ਦੇ ਨਾਲ ਖੜਾ ਕੀਤਾ ਗਿਆ। ਸਾਰਾ ਕੁਛ ਹੋਇਆ ਜਿਹੜਾ ਸਿੱਖ ਕੌਮ ਦੇ ਸੋਚ, ਅਸਲੀ ਕੇਂਦਰੀ ਸੋਚ ਆ, ਉਹਨੂੰ ਉਹਦੇ ਤੋਂ ਤੋੜਨ ਲਈ ਆ। ਹੁਣ ਤੂੰ ਆਪਾਂ ਹੁਣ ਦੇਖੋ ਆ ਪ੍ਰਦੀਪ ਕਲੇਰ ਸਾਹਮਣੇ ਆਇਆ, ਉਹ ਵੀ ਕਹਿੰਦਾ ਹੈਗਾ ਵੀ ਮੈਨੂੰ ਸਾਰਾ ਪਤਾ ਹੈਗਾ। ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਸੌਦੇ ਸਾਹਿਬ ਦੇ ਕੋਲ ਸਾਰਾ ਗੱਲਬਾਤ ਹੁੰਦੀ ਰਹੀ ਹੈ, ਸਾਰਾ ਕੁਝ ਉਹਨੇ ਨੰਗਾ ਕੀਤਾ। ਚਲੋ ਨੰਗਾ ਤਾਂ ਪ੍ਰੈਸ ਦੇ ਵਿੱਚ ਪਹਿਲਾਂ ਹੀ ਹੋਇਆ ਹੋਇਆ ਸਾਰਾ ਆਪਾਂ ਨੂੰ ਪਤਾ, ਵੀਡੀਓ ਵੀ ਆਉਂਦੀਆਂ ਰਹੀਆਂ ਨੇ, ਪਰ ਇਹ ਇਹ ਸੋਚ ਰਣਜੀਤ ਸਿੰਘ ਉੱਥੇ ਹੀ ਖੜੀ ਹੈਗੀ ਆ। ਤੁਹਾਨੂੰ ਜਿਹੜੇ ਸੰਵਿਧਾਨਕ ਤੌਰ ਤੇ ਹੱਕ ਨਹੀਂ ਹੈਗੇ, ਤੁਹਾਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਕਿੰਨੀਆਂ ਬੇਅਦਬੀਆਂ ਹੁੰਦੀਆਂ ਨੇ ਸਾਡੀਆਂ, ਤੁਸੀਂ ਕਦੇ ਗੀਤਾ ਦੀ ਬੇਅਦਬੀ ਹੁੰਦੀ ਦੇਖੀ ਹੈ ਕਿਸੇ ਹਿੰਦੂਆਂ ਦੇ ਗ੍ਰੰਥ ਦੀ ਜਾਂ ਬਾਈਬਲ ਦੀ ਜਾਂ ਕੁਰਾਨ ਦੀ? ਇੱਥੇ ਸਿੱਖਾਂ ਦੀ ਹੋਈ, ਜਿਹੜੇ ਸਿੱਖਾਂ ਦੇ ਨਾਲ ਇਹ ਖਿਲਵਾੜ ਹੁੰਦਾ। ਇਹ ਜਿਹੜਾ ਸਿਸਟਮ ਹੈਗਾ ਹਿੰਦੁਸਤਾਨ ਦਾ, ਪ੍ਰਸ਼ਾਸਨਿਕ ਸਿਸਟਮ ਹੈਗਾ, ਇਹ ਇੱਥੇ ਸਾਨੂੰ ਇਹ ਇਹ ਲੱਗਦਾ ਵੀ ਇਹ ਵੀ ਸਾਡੇ ਨਾਲ ਹੱਦੋਂ ਵੱਧ ਵਿਤਕਰਾ ਕਰਦਾ, ਜਾਂ ਆਪਾਂ ਕਹਿ ਦਈਏ ਵੀ ਦਸ ਅਕਤੂਬਰ ਉੱਨੀ ਸੌ ਸੰਤਾਲੀ ਵਾਲੀ ਜਿਹੜੀ ਸਰਕੂਲਰ ਆ ਉਹ ਅਜੇ ਵੀ ਕੰਮ ਕਰਦਾ। ਸਾਡੇ ਤੇ ਪੂਰੀ ਨਿਗਾਹ ਰੱਖੀ ਜਾਂਦੀ ਹੈ। ਜੇ ਸਾਡਾ ਕੋਈ ਬੰਦਾ ਕਿਸੇ ਬੇਅਦਬੀ ਵਾਲੇ ਦੇ ਚਾਰ ਥੱਪੜ ਮਾਰ ਦੇਵੇ ਜਾਂ ਉਹਦਾ ਕਿਤੇ ਉਹਨੂੰ ਫੱਟੜ ਕਰ ਦੇਵੇ ਤਾਂ ਉਹਦੇ ਤੇ ਪਰਚੇ ਹੋ ਜਾਂਦੇ ਨੇ, ਉਲਟਾ ਉਹਨੂੰ ਸਿੱਧਰਾ ਕਹਿ ਕੇ ਛੱਡਿਆ ਜਾਂਦਾ। ਇਹ ਜਿਹੜਾ ਵੀ ਕੁਝ ਹੋਇਆ ਹੈਗਾ ਇਹ ਸਾਰਾ ਕੁਝ ਉਹ ਉਹ ਲੜੀ ਦੇ ਵਿੱਚ ਰਣਜੀਤ ਸਿੰਘ ਹੋ ਰਿਹਾ ਹੈਗਾ ਜਿਹੜਾ ਸਾਨੂੰ ਕਮਜ਼ੋਰ ਕਰਨ ਦਾ। ਪਰ ਮੈਂ ਇੱਥੇ ਫੇਰ ਇਹੀ ਗੱਲ ਕਰਦਾ ਵੀ ਕਿੱਦਣ ਸਾਡੀ ਇਹ Truth Commsion ਬਣਾ ਕੇ ਜਾਂ ਸੱਚਾਈ ਦੇ ਨਾਲ ਇਹਦੇ ਤੇ ਚਰਚਾ ਅਹ ਹਿੰਦੁਸਤਾਨ ਕਰਨ ਦੀ ਜ਼ਰੂਰਤ ਕਰੂਗਾ। ਜੇ ਸਾਡੇ 'ਚ ਕਸੂਰ ਕੱਢਣ ਦੀ ਬਜਾਏ, ਸਿੱਖਾਂ ਦੇ ਵਿੱਚ ਵਾਰ-ਵਾਰ ਕਸੂਰ ਕੱਢਣ ਦੀ ਬਜਾਏ, ਵਾਰ-ਵਾਰ ਸਾਨੂੰ ਜੇਲ੍ਹਾਂ 'ਚ ਤੁੰਨਣ ਦੀ ਬਜਾਏ ਜਾਂ ਸਾਡੇ ਗੋਲੀਆਂ ਮਾਰਨ ਦੀ ਬਜਾਏ, ਸਾਡੇ ਇਸ ਤੇ ਖੁੱਲ੍ਹ ਕੇ ਚਰਚਾ ਕਿਉਂ ਨਹੀਂ ਕਰਦੇ? ਆਲ ਵਰਲਡ ਦੀ ਸਿੱਖ ਕੌਮ ਦੇ ਨੁਮਾਇੰਦਿਆਂ ਨੂੰ ਬੁਲਾਵੇ ਤੇ ਹੋਰ ਵੀ ਆਪਾਂ ਕਹਿੰਦੇ ਆ ਜਿਹੜੇ ਮੁਲਕ ਨੂੰ ਵੀ ਨਾਲ ਵਿੱਚ ਬਿਠਾਉਣਾ ਬਿਠਾਵੇ, ਜਾਂ ਆਪ ਜਿੰਨੀਆਂ ਪਾਰਟੀਆਂ ਨੇ ਬਿਠਾਉਣ, ਉੱਥੇ ਖੁੱਲ੍ਹ ਕੇ ਓਪਨ ਚਰਚਾ ਹੋਵੇ, ਫਿਰ ਪਤਾ ਲੱਗਦਾ ਵੀ ਇਹ ਜਿਹੜਾ ਪੰਜਾਬ ਦਾ ਮਸਲਾ ਕੀ ਆ। ਜੇ ਪੰਜਾਬ ਦੇ ਧੱਕਿਆਂ ਦੀ ਗੱਲ ਕਰਦੇ ਆ, ਕਿਸੇ ਹਿੰਦੁਸਤਾਨ ਦੀ ਕਿਸੇ ਸਟੇਟ ਨਾਲ ਵੀ ਨਹੀਂ ਹੋਇਆ ਹੈਗਾ। ਮੈਨੂੰ ਦੱਸੇ ਕੋਈ ਕਿੰਨਾ ਕੀ ਹੋਇਆ, ਕੀ ਕਹਿਣਾ, ਕਿਤੇ ਲਾਠੀ ਚਾਰਜ ਹੋ ਗਿਆ ਮਾੜਾ ਮੋਟਾ। ਜਿਹੜਾ ਕੁਝ ਸਾਡੇ ਨਾਲ ਹੋਇਆ, ਜਿਹੜਾ ਸਾਡੇ ਕੋਲ ਖੋਇਆ ਕੁਛ ਹੈ, ਸਾਨੂੰ ਹਰਾਸਮੈਂਟ ਕੀਤਾ ਗਿਆ, ਸਾਡਾ ਕਤਲੇਆਮ ਕੀਤਾ ਗਿਆ, ਉਹ ਉਹ ਬਾਈ ਸਿੱਖ ਕੌਮ ਕਰੇਗੀ। ਸਾਡੇ ਸਾਡੇ ਇਹਦੇ ਸਾਡੇ ਸਾਡੀ ਸੱਚਾਈ ਓਪਨ ਤੌਰ ਤੇ ਨਹੀਂ ਡਿਸਕਸ ਕੀਤੀ।
ਇਸੇ ਇਸੇ ਤੌਰ ਤੇ ਇਸੇ ਲੜੀ ਦੇ ਵਿੱਚ ਆਪਾਂ ਅਗਲੀ ਗੱਲ ਵੀ ਇਹ ਵੀ ਕਰ ਲਈਏ ਨਾ, ਜਦੋਂ ਨਿਰੰਕਾਰੀ ਗੁਰਬਚਨ ਸੀਗਾ ਜਿਹੜਾ ਸੰਤ ਉਸ ਨਿਰੰਕਾਰੀ ਮਿਸ਼ਨ ਦਾ, ਉਹਦੇ ਜਿਹੜੀ ਸੀਗੀ ਗੋਲੀਆਂ ਉਹਨਾਂ ਦੇ ਸਮਰਥਕਾਂ ਵੱਲੋਂ ਚਲਾਈਆਂ ਗਈਆਂ ਸੀਗੀਆਂ।
ਹਾਂ
ਉਸ ਵੇਲੇ ਪੰਜਾਬ ਦੇ ਵਿੱਚ ਪੰਜਾਬ ਦੇ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਰਾਜ ਸੀਗਾ, ਉਹ ਮੁੱਖ ਮੰਤਰੀ ਸੀਗੇ। ਉਸ ਵੇਲੇ ਜਿਹੜੀਆਂ ਅਕਾਲੀ ਦਲ ਦੀ ਕਮਾਂਡ ਸੀਗੀ, ਸ਼ਾਇਦ ਸੰਤ ਸਿੰਘ ਹਰਜੰਤ ਸਿੰਘ ਲੌਂਗੋਵਾਲ ਦੇ ਹੱਥ 'ਚ ਸੀ, ਜੇ ਨਾ ਮੈਂ ਭੁੱਲਦਾ ਹੋਵਾਂ ਤਾਂ।
ਹੂੰ
ਉਦੋਂ ਫਿਰ ਇਹੀ ਆਖਿਆ ਗਿਆ ਸੀਗਾ ਵੀ ਉਹਨਾਂ ਦੇ ਖਿਲਾਫ ਜਿਹੜਾ ਸੰਘਰਸ਼ ਵਿੱਢਿਆ ਸੀ ਤਾਂ ਕਰਕੇ ਵੀ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪਰ ਆਖਿਆ ਜਾਂਦਾ ਵੀ ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਦੀ ਸਰਪ੍ਰਸਤੀ ਹੇਠ ਜਿਹੜੀ ਉੱਥੇ ਨਿਰੰਕਾਰੀ ਗੁਰਬਚਨਾ ਜਿਹੜੇ ਉੱਥੇ ਉਸ ਵੇਲੇ ਦੇ ਮਿਸ਼ਨ ਦੇ ਮੁਖੀ ਸੀਗੇ, ਉਹਨਾਂ ਨੂੰ ਸੁਰੱਖਿਅਤ ਉੱਥੋਂ ਕੱਢਿਆ ਗਿਆ ਸੀ ਦਿੱਲੀ ਲਈ। ਵੀਆਈਪੀ ਸਿਕਿਉਰਿਟੀ ਦੇ ਤਹਿਤ ਉਹਨਾਂ ਨੂੰ ਕਹਿੰਦੇ ਦਿੱਲੀ ਭੇਜਿਆ ਗਿਆ ਸੀਗਾ। ਤੇ ਜਿਸ ਦੇ ਰੋਸ ਵਜੋਂ ਜਦ ਕੋਈ ਇਨਸਾਫ ਨਾ ਮਿਲਦੇ ਹੋਏ ਫਿਰ ਭਾਈ ਰਣਜੀਤ ਸਿੰਘ ਜਿਹੜੇ ਸਾਬਕਾ ਕਥੇ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਵੱਲੋਂ ਉਹਨਾਂ ਦਾ ਜਿਹੜਾ ਜਿਹੜਾ ਕਤਲ ਮਰਡਰ ਹੋਇਆ ਹੋਇਆ ਸੀਗਾ, ਕੀਤਾ ਗਿਆ ਸੀ। ਤੇ ਮੈਂ ਇੱਥੇ ਗੱਲ ਇਹ ਤਾਂ ਲੜੀ ਨੂੰ ਪੂਰਾ ਕਰਨ ਲਈ ਕਰ ਦੇਣਾ ਚਾਹੁੰਦਾ ਕਿ ਉਸ ਤੋਂ ਬਾਅਦ ਮੋਰਚਾ ਧਰਮ ਯੁੱਧ ਲੱਗਿਆ, ਜਿਹਦੇ ਵਿੱਚ ਪੰਜਾਬ ਦੇ ਮੱਤਿਆਂ ਦੀ, ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਵੀ ਹੋਈ। ਕਿਉਂ ਗੱਲ ਤਾਂ ਉੱਥੋਂ ਹੀ ਸ਼ੁਰੂ ਹੁੰਦੀ ਸੀਗੀ ਕਿ ਪੰਜਾਬ ਦੇ ਨਾਲ ਹੁਣ ਤੱਕ ਵਿਤਕਰੇ ਹੁੰਦੇ ਆਏ ਨੇ। ਤੇ ਜੇ ਉਸ ਉਸ ਤੋਂ ਦਰਮਿਆਨ ਫਿਰ ਦਰਬਾਰ ਸਾਹਿਬ ਤੇ ਅਟੈਕ ਹੋਇਆ, ਕੇਂਦਰ ਦੀਆਂ ਕਿੰਨੀਆਂ ਏਜੰਸੀਆਂ ਵੀ ਸ਼ਾਮਲ ਹੋਈਆਂ ਉਹਦੇ ਵਿੱਚ, ਤੇ ਪੰਜਾਬ ਦੇ ਵਿੱਚ ਝੂਠੇ ਤੇ ਕਿੰਨੇ ਮੁਕਾਬਲੇ ਹੋਏ, ਤੇ ਪੰਜਾਬ ਦੇ ਕਿੰਨੇ ਜਿਹੜੇ ਜਿਹੜੇ ਝੂਠੇ ਮੁਕਾਬਲੇ ਜਿਨ੍ਹਾਂ ਵਿੱਚ ਸਰਕਾਰੀ ਏਜੰਸੀਆਂ ਵੀ ਸ਼ਾਮਲ ਦੱਸੀਆਂ ਜਾਂਦੀਆਂ ਸੀਗੀਆਂ, ਤੇ ਕਈ ਵੱਡੀਆਂ ਜਿਹੜੀਆਂ ਏਜੰਸੀਆਂ ਸੀਗੀਆਂ ਉਹਨਾਂ ਦੀ ਸ਼ਮੂਲੀਅਤ ਵੀ ਜਿਹੜੀ ਆਖੀ ਜਾਂਦੀ ਸੀਗੀ। ਹੁਣ ਤੱਕ ਸਿੱਖ ਸੰਸਥਾਵਾਂ ਵੱਲੋਂ ਇਹ ਸਾਰੀ ਸਪਸ਼ਟ ਕੀਤੀ ਜਾ ਚੁੱਕੀ ਆ ਵੀ ਇਹ ਕਾਰਨ ਸੀ ਪੰਜਾਬ ਦੇ ਲੋਕਾਂ ਦੀ ਭਾਵਨਾ ਨੂੰ ਸਮਝਣ ਦੀ ਲੋੜ ਸੀ ਕਿ ਜਾਂ ਕਿ ਉਹਨਾਂ ਦੀ ਭਾਵਨਾ ਨੂੰ ਭੜਕਾ ਕੇ ਉਹਨਾਂ ਦਾ ਦੁਰਵਿਹਾਰ ਜਾਂ ਉਹਨਾਂ ਦਾ ਖਾਤਮਾ ਜਾਂ ਕਹਿ ਲਈਏ ਵੀ ਉਹਨਾਂ ਨੂੰ ਕਮਜ਼ੋਰ ਕਰਨ ਦੀ ਇਹ ਸਾਜ਼ਿਸ਼ ਸੀ ਪੰਜਾਬ ਦੇ ਲਈ। ਇਹ ਬਿਹਤਰ ਸੀ ਜਾਂ ਉਹਨਾਂ ਨੂੰ ਪਿਆਰ ਨਾਲ ਵਡਿਆ ਕੇ ਪੰਜਾਬ ਦੇ ਲੋਕਾਂ ਨੇ ਬਿਹਤਰ ਕਾਰਗੁਜ਼ਾਰੀ ਕਰਕੇ ਉਹਨਾਂ ਨੂੰ ਨਾਲ ਲਾ ਕੇ, ਕਿਉਂਕਿ ਪੰਜਾਬੀ ਸਰਹੱਦੀ ਸੂਬਾ, ਪੰਜਾਬੀ ਇੱਕ ਬਹਾਦਰ ਕੌਮ ਆ, ਉਹ ਬਾਰਡਰ ਤੇ ਡਟ ਜਾਂਦੇ ਨੇ। ਭਾਵੇਂ ਉੱਨੀ ਸੌ ਸੱਠ ਤੋਂ ਬਾਅਦ ਜਿਹੜੀਆਂ ਲੜਾਈਆਂ ਹੋਈਆਂ ਪਾਕਿਸਤਾਨ ਨਾਲ ਹੋਈਆਂ ਜਾਂ ਚੀਨ ਨਾਲ ਹੋਈਆਂ, ਉੱਥੇ ਵੀ ਪੰਜਾਬੀ ਜਿਹੜੇ ਸੂਰਬੀਰ ਸੀਗੇ, ਫੌਜੀ ਸੀ ਆਪਣੇ, ਉਹਨਾਂ ਨੇ ਡਟ ਕੇ ਲੜਾਈ ਲੜੀਆਂ। ਤੇ ਆਪਣੇ ਲੋਕ ਤਾਂ ਇੱਥੇ ਤੱਕ ਵੀ ਸੀ ਮੋਰਚਿਆਂ ਦੇ ਵਿੱਚ ਲੱਸੀਆਂ ਰੋਟੀਆਂ ਵੀ ਫੌਜੀਆਂ ਤੱਕ ਢੋਂਦੇ ਰਹੇ। ਤੇ ਜੇ ਪੰਜਾਬੀ ਸੂਬਾ ਇਹ ਆਪਣੀ ਦੇਸ਼ ਦੀ ਰੱਖਿਆ ਨਹੀਂ ਕਰੂਗਾ ਤੇ ਫਿਰ ਦੂਜੇ ਪਾਸੇ ਦਿੱਲੀ ਵਾਲੇ ਪਾਸੇ ਨੂੰ ਫਿਰ ਹੋਰ ਕੌਣ ਰਾਖੀ ਕਰੂਗਾ? ਇਸ ਕਰਕੇ ਪੰਜਾਬੀ ਪੰਜਾਬੀ ਸੂਬਾ ਜਿਹੜਾ ਹੈ ਇਹਨੂੰ ਵੱਧ ਤੋਂ ਵੱਧ ਅਧਿਕਾਰ ਦੇਣੇ ਚਾਹੀਦੇ ਆ, ਤੇ ਇਹਦੀ ਇਹਨੂੰ ਤੰਦਰੁਸਤ ਰੱਖਣ ਲਈ ਕਹਿ ਲਈਏ, ਫਾਈਨੈਂਸ਼ੀਅਲ ਤੌਰ ਤੇ ਤਕੜਾ ਕਰਨ ਲਈ ਕਹਿ ਲਈਏ, ਇਹਦਾ ਜਿਹੜਾ ਉਹ ਆ ਇਹਦੇ ਨਾਲ ਵਿਵਹਾਰ ਕਰਨਾ ਚਾਹੀਦਾ, ਇਹਨਾਂ ਨੂੰ ਵਿਸ਼ੇਸ਼ ਪੈਕੇਜ ਦੇਣੇ ਚਾਹੀਦੇ ਆ।
ਪ੍ਰੋਗਰਾਮ ਅਗਰ ਚੰਗਾ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।